ਸਤਿ ਸ਼੍ਰੀ ਅਕਾਲ ਜੀ, L B S news channel ਦੇਖਦੇ ਤਮਾਮ ਦਰਸ਼ਕਾਂ ਦਾ ਮੈਂ ਮਨਪ੍ਰੀਤ ਕੌਰ ਸਵਾਗਤ ਕਰਦੀ ਹਾਂ। I hope ਕਿ ਸਾਰੇ ਠੀਕ ਠਾਕ ਹੋਵੋਗੇ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਇਹ ਗੁਰਬਾਣੀ ਦੀਆਂ ਤੁਕਾਂ ਨੇ ਤੇ ਇਹਨਾਂ ਤੁਕਾਂ ਤੇ ਅਮਲ ਕਰਦੇ ਕਲਮਾਂ ਦੀ ਸਾਂਝ ਸਾਹਿਬ ਸਾਹਿਤ ਸਭਾ ਟੋਰਾਂਟੋ ਵੱਲੋਂ ਇੱਕ ਉਪਰਾਲਾ ਕੀਤਾ ਗਿਆ ਕਿ ਪੌਦਿਆਂ ਜਿਹੜੇ ਨੇ ਵੀਡੀਓ ਬਲਾਗ ਦੇ ਵਿੱਚ ਸ਼ੇਰਪੁਰ ਪੌਦੇ ਲਗਾਏ ਗਏ ਨੇ। ਸਾਡੇ ਨਾਲ ਮੌਜੂਦ ਨੇ ਮੈਡਮ ਸੁਮਨ ਰਾਣੀ ਜੀ, ਗੱਲਬਾਤ ਕਰਾਂਗੇ। ਇਹਨਾਂ ਦੀ ਇੱਕ ਖਾਸੀਅਤ ਆ, ਕੀ ਖਾਸੀਅਤ ਆ ਤੁਹਾਨੂੰ ਦੱਸਣਾ ਚਾਹੁੰਦੇ ਆ ਕਿ ਇਹਨਾਂ ਨੇ ਪੌਦਿਆਂ ਦੀ ਸਾਂਭ ਸੰਭਾਲ ਵਾਸਤੇ ਇੱਕ ਕੇਅਰ ਟੇਕਰ ਰੱਖਿਆ ਹੋਇਆਗਾ ਜਿਹੜਾ ਪੌਦਿਆਂ ਦੀ ਸਾਂਭ। ਮੇਰੇ ਨਾਲ ਮੌਜੂਦ ਨੇ ਮੈਡਮ ਸੁਮਨ ਰਾਣੀ ਜੀ, ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਮੈਮ, ਸਵਾਗਤ ਕਰਦੇ ਹਾਂ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਮੈਮ, ਮੈਂ ਸਭ ਤੋਂ ਪਹਿਲਾਂ ਤੁਹਾਨੂੰ ਪੁੱਛਣਾ ਚਾਹੁੰਦੀ ਹਾਂ ਕਿ ਜਿੱਦਾਂ ਅੱਜ ਕੱਲ ਗਰਮੀ ਦਾ ਸੀਜ਼ਨ ਚੱਲ ਰਿਹਾ ਹਨਾ, ਲੰਗਰ ਵਗੈਰਾ ਜਿਹੜੇ ਬਹੁਤ ਲਵਾਏ- ਲਗਾਏ ਜਾਂਦੇ ਆ, ਛਬੀਲਾਂ ਵਗੈਰਾ ਬਹੁਤ ਲਗਾਈਆਂ ਜਾਂਦੀਆਂ, ਤੇ ਤੁਸੀਂ ਅੱਜ ਬੂਟੇ ਲਗਾ ਰਹੇ ਹੋ ਹਨਾ, ਇਹ ਕਿਵੇਂ ਖਿਆਲ ਦਿਮਾਗ ਦੇ ਵਿੱਚ ਆਇਆ ਕਿ ਇਹ ਉਪਰਾਲਾ ਕਰਨਾ ਚਾਹੀਦਾ?
ਜੀ, ਇਹ ਜਿਹੜੇ ਅੱਜ ਪੌਦੇ ਲਾ ਰਹੇ ਆ, ਬੂਟੇ ਲਾ ਰਹੇ ਆ, ਕਲਮਾਂ ਦੀ ਸਾਂਝ ਸਾਹਿਤ ਸਭਾ ਟੋਰਾਂਟੋ ਵੱਲੋਂ ਹਰਦਿਆਲ ਸਿੰਘ ਚੀਤਾ ਜੀ ਦੇ ਦਿਸ਼ਾ ਨਿਰਦੇਸ਼ ਮੁਤਾਬਕ ਲਵਾ ਰਹੇ ਆ, ਕਿਉਂਕਿ ਸਮੇਂ ਦੀ ਸਭ ਤੋਂ ਵੱਡੀ ਜ਼ਰੂਰਤ ਆ।
ਜੀ।
ਕਿਤੇ ਨਾ ਕਿਤੇ ਕਿਸਾਨ ਜਦੋਂ ਫਸਲਾਂ ਨੂੰ ਅੱਗ ਲਾਉਂਦੇ ਆ ਜਾਂ ਫਾਲਤੂ ਨੂੰ ਲਾਉਂਦੇ ਆ, ਤਾਂ ਕਿਤੇ ਨਾ ਕਿਤੇ ਦਰਖਤ ਵੀ ਉਹਦੇ ਵਿੱਚ ਸਾੜੇ ਜਾਂਦੇ ਨੇ।
ਬਿਲਕੁਲ।
ਪਰ ਆਕਸੀਜਨ ਲਈ, ਜ਼ਿੰਦਗੀ ਜਿਉਣ ਲਈ ਰੁੱਖਾਂ ਦਾ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਆ।
ਹੂੰ।
ਤੇ ਮੈਂ ਚੈਨਲ ਦੇ ਜ਼ਰੀਏ ਇਹੀ ਮੈਸੇਜ ਦਊਂਗੀ ਕਿ ਵੱਧ ਤੋਂ ਵੱਧ ਰੁੱਖ ਲਗਾਏ ਜਾਣ। ਅੱਜ ਕੱਲ੍ਹ ਏਸੀਆਂ ਦੀ ਬਹੁਤਾਤ ਬਹੁਤ ਜ਼ਿਆਦਾ ਹੋ ਰਹੀ ਆ, ਕਿਤੇ ਨਾ ਕਿਤੇ ਏਸੀ ਵੀ ਬਹੁਤ ਜ਼ਿਆਦਾ ਗਰਮੀ ਪੈਦਾ ਕਰ ਰਹੇ ਨੇ।
ਬਿਲਕੁਲ।
ਜਿਹੜੇ ਜੀਵ ਜੰਤੂ ਨੇ ਉਹ ਤਾਂ ਰੁੱਖਾਂ ਹੇਠਾਂ ਹੀ ਬੈਠਣਗੇ, ਜੇ ਜੰਗਲ ਟਾਈਪ ਹੋ ਰੁੱਖ ਹੋਣਗੇ, ਉਹਨਾਂ ਦੀ ਛਾਂ ਹੋ। ਕਿਤੇ ਨਾ ਕਿਤੇ ਮਨੁੱਖੀ ਜੀਵਨ ਦੇ ਨਾਲ ਨਾਲ ਜਾਨਵਰ ਵੀ ਇਸ ਪ੍ਰਭਾਵਿਤ ਹੋ ਰਹੇ ਨੇ, ਕਿਉਂਕਿ ਅੱਤ ਦੀ ਗਰਮੀ ਪੈਂਦੀ ਆ।
ਜੀ।
ਜੇ ਰੁੱਖ ਹੋਣਗੇ, ਪਿਛਲੇ ਸਮਿਆਂ 'ਚ ਹੁੰਦਾ ਸੀ ਸਾਂਝੀਆਂ ਜਗ੍ਹਾਵਾਂ ਤੇ ਜਿਹੜੇ ਬਜ਼ੁਰਗ ਹੁੰਦੇ ਸੀ ਉਹ ਰੁੱਖ ਲਾਇਆ ਕਰਦੇ ਸੀ, ਪਰ ਜਿਹੜੀ ਹੁਣ ਦੀ ਨਵੀਂ ਪੀੜ੍ਹੀ ਆ ਉਹ ਛਬੀਲਾਂ ਵੱਲ ਜਾਂ ਹੋਰ ਲੰਗਰਾਂ ਵੱਲ ਬਹੁਤ ਧਿਆਨ ਦਿੰਦੇ ਨੇ।
ਹੂੰ।
ਪਰ ਮੈਂ ਕਹਿੰਦੀ ਆ ਜੀਵਨ ਜ਼ਰੂਰੀ ਲਈ ਰੁੱਖ ਬਹੁਤ ਜ਼ਿਆਦਾ ਜ਼ਰੂਰੀ ਨੇ।
ਜੀ।
ਸੋ ਸਾਡੀ ਕਲਮਾਂ ਦੀ ਸਾਹਿਤ ਸਾਹਿਤ ਸਭਾ ਟੋਰਾਂਟੋ ਵੱਲੋਂ ਸਾਡਾ ਇਹ ਉਪਰਾਲਾ ਗਾ। ਸਾਡੇ ਪਿੰਡ ਦੇ ਜਿਵੇਂ ਸ਼ੇਰਪੁਰ ਤੋਂ ਅਸੀਂ ਸ਼ੁਰੂਆਤ ਕੀਤੀ ਆ, ਚਾਂਗਲੀ, ਕਲੇਰਾਂ, ਕਾਤਰੋਂ, ਅਸੀਂ ਜਿੰਨਾ ਸਾਤੋਂ ਹੋਇਆ ਅਸੀਂ ਸਾਰੇ ਪਿੰਡਾਂ ਦੇ ਵਿੱਚ, ਏਰੀਏ ਦੇ ਵਿੱਚ ਰੁੱਖ ਲਗਾਵਾਂਗੇ। ਇਹਦੀ ਸਾਡੀ ਜਿਹੜੀ ਸਾਹਿਤ ਸਭਾ ਵੱਲੋਂ ਹਰਦਿਆਲ ਸਿੰਘ ਚੀਤਾ ਜੀ ਵੱਲੋਂ ਇੱਕ ਖਾਸੀਅਤ ਇਹ ਆ ਵੀ ਇਹਨਾਂ ਦੇ ਕੇਅਰ ਦੇਖਭਾਲ, ਰੁੱਖ ਸਾਰੇ ਲਾਉਂਦੇ ਨੇ, ਪੌਦੇ ਵੰਡੇ ਜਾਂਦੇ ਨੇ, ਪਰ ਉਹਨਾਂ ਦੀ ਦੇਖਭਾਲ ਸਹੀ ਨਾ ਹੋਣ ਕਰਕੇ ਉਹ ਬੂਟੇ ਛੋਟੇ ਹੀ ਸੁੱਕ ਜਾਂਦੇ ਨੇ।
ਜੀ। ਹੂੰ।
ਫਿਰ ਸਾਡੀ ਸਭਾ ਵੱਲੋਂ ਕੋਸ਼ਿਸ਼ ਕੀਤੀ ਗਈ ਹੈ, ਇੱਕ ਕੇਅਰ ਟੇਕਰ ਰੱਖਿਆ ਗਿਆ ਇਹਨਾਂ ਨੂੰ ਦੇਖਭਾਲ ਵਾਸਤੇ, ਪਾਣੀ ਪਾਉਣ ਵਾਸਤੇ, ਤੇ ਉਹਨਾਂ ਨੂੰ ਜਿਹੜਾ ਬਣਦਾ ਜਿਹੜਾ ਉਹਨਾਂ ਦਾ ਛੇ ਮਹੀਨੇ ਲਗਾਤਾਰ ਮਾਣ ਭੱਤਾ ਹੋਊਗਾ ਉਹ ਵੀ ਸਭਾ ਵੱਲੋਂ ਦਿੱਤਾ ਜਾਊਗਾ।
ਜੀ।
ਤੇ ਸਾਡੀ ਕੋਸ਼ਿਸ਼ ਆ ਵੱਧ ਤੋਂ ਵੱਧ ਅਸੀਂ ਰੁੱਖ ਜਿਹੜੇ ਲਾ ਰਹੇ ਆ ਉਹ ਕਾਮਯਾਬ ਹੋਣ, ਉਹ ਵੱਡੇ ਹੋਣ, ਛਾਂ ਦੇ ਯੋਗ ਹੋਣ। ਜ਼ਿਆਦਾਤਰ ਜਿਵੇਂ ਛਾਂਦਾਰ ਬੂਟੇ ਲਾਏ ਨੇ ਅਸੀਂ।
ਹੂੰ।
ਤੇ ਇਸ ਚੈਨਲ ਦੇ ਜ਼ਰੀਏ ਕੋਸ਼ਿਸ਼ ਵੀ ਇਹੀ ਆ ਕਿ ਜਿਹੜੀ ਨੌਜਵਾਨ ਪੀੜ੍ਹੀ ਆ ਉਹ ਆਪਣੇ ਜੀਵਨ ਦੇ ਵਿੱਚ ਵੈਸੇ ਵੀ ਆਕਸੀਜਨ ਲਈ ਵੈਸੇ ਵੀ ਜ਼ਿੰਦਗੀ ਦੇ ਵਿੱਚ ਜ਼ਰੂਰ ਰੁੱਖ ਲਗਾਉਣ, ਕਿਉਂਕਿ ਅੱਜ ਜਿਹੜੇ ਰੁੱਖ ਲਾਵਾਂਗੇ ਆਉਣ ਵਾਲੇ ਜਿਹੜੀ ਪੀੜ੍ਹੀ ਉਹਦੀ ਛਾਂ ਲੈ ਲੈਣਗੀਆਂ।
ਜੀ।
ਠੀਕ ਆ, ਪਿਛਲੇ ਸਮਿਆਂ 'ਚ ਬਜ਼ੁਰਗ ਲਾਇਆ ਕਰਦੇ ਸੀ, ਇਹ ਸਾਂਝੇ ਕੰਮ ਕਰਿਆ ਕਰਦੇ ਸੀ, ਪਰ ਨੌਜਵਾਨ ਪੀੜ੍ਹੀ ਨੂੰ ਵੀ ਕਰਨੇ ਚਾਹੀਦੇ ਆ। ਜਦੋਂ ਆਪਾਂ ਖੇਤਾਂ ਦੇ ਵਿੱਚ ਅੱਗ ਲਾਉਂਦੇ ਨੇ ਕਿਸਾਨ, ਤਾਂ ਇਹਦੇ ਨਾਲ ਪੂਰਾ ਜਿਹੜੀ ਪ੍ਰਭਾਵ ਪੈਂਦਾ, ਸਾਰੇ ਪੰਛੀਆਂ ਤੇ ਵੀ ਪੈਂਦਾ, ਜਾਨਵਰਾਂ ਤੇ ਵੀ ਪੈਂਦਾ, ਕਿਤੇ ਨਾ ਕਿਤੇ ਮਨੁੱਖ ਤੇ ਵੀ ਪੈਂਦਾ। ਸੋ ਇੰਨਾ ਕਹਿੰਦੀ ਹੋਈ ਮੈਂ ਇਹੀ ਕਹੂੰਗੀ ਵੀ ਨੌਜਵਾਨ ਪੀੜ੍ਹੀ ਨੂੰ ਅਪੀਲ ਆ ਵੀ ਚਾਹੇ ਇੱਕ ਇੱਕ ਰੁੱਖ ਲਾਓ, ਇੱਕ ਬੰਦਾ ਜੇ ਇੱਕ ਰੁੱਖ ਲਾਉਂਦਾ ਨਾ ਤੇ ਸਾਰੇ ਇੱਕ ਇੱਕ ਕਰਕੇ ਕਿੰਨੇ ਹੋ ਜਾਣਗੇ, ਤੇ ਇੱਕ ਦੀ ਕੇਅਰ ਦੋ ਦੀ ਕਰ ਸਕਦੇ ਆਪਾਂ। ਤਾਂ ਸਾਰਿਆਂ ਨੂੰ ਕੋਸ਼ਿਸ਼ ਕਰਨੀ ਚਾਹੀਦੀ ਆ ਵੀ ਆਪਾਂ ਵਾਤਾਵਰਨ ਦੀ ਸ਼ੁੱਧਤਾ ਲਈ ਹੋ ਹਰਿਆਲੀ ਹੋ ਖੁਸ਼ਹਾਲੀ ਨਾ, ਆਓ ਸਾਰੇ ਮਿਲ ਕੇ ਰੁੱਖ ਲਗਾਈਏ, ਵਾਤਾਵਰਨ ਨੂੰ ਸ਼ੁੱਧ ਬਣਾਈਏ। ਸਾਡੀ ਕਲਮਾਂ ਦੀ ਸਾਂਝ ਵੱਲੋਂ ਮਹਿਲਾਵਾਂ ਨੇ ਸਾਰੇ ਜੁੜ ਕੇ ਅਸੀਂ ਪਿੰਡਾਂ ਦੇ ਵਿੱਚ ਕੰਮ ਕਰ ਰਹੇ ਹਾਂ, ਸਾਡੇ ਬਜ਼ੁਰਗ ਖੜੇ ਨੇ ਤੇ ਇਹ ਵੀ ਸਾਰੇ ਮਿਲ ਕੇ ਅਸੀਂ ਦੇਖਭਾਲ ਕਰਾਂਗੇ। ਪਰ ਸਾਡਾ ਇੱਕ ਮਤਲਬ ਦੇਖਭਾਲ ਵਾਸਤੇ ਅਸੀਂ ਰੱਖਿਆ ਵੀ ਹਾਇਰ ਕੀਤਾ ਬੰਦਾ ਜਿਹੜਾ ਉਹਨਾਂ ਨੂੰ ਸਵੇਰੇ ਸ਼ਾਮ ਇਹਨਾਂ ਨੂੰ ਪਾਣੀ ਪਾਇਆ ਕਰੂ, ਕਿਉਂਕਿ ਲਗਾਤਾਰ ਛੋਟੇ ਬੂਟਿਆਂ ਨੂੰ ਜ਼ਰੂਰਤ ਹੁੰਦੀ ਆ ਉਹਨਾਂ ਦੀ ਦੇਖਭਾਲ ਦੀ, ਜਦੋਂ ਥੋੜੇ ਵੱਡੇ ਹੋ ਗਏ।
ਉਹਨਾਂ ਦੀ ਸੰਭਾਲ ਨਹੀਂ ਹੁੰਦੀ ਜੀ, ਲਾ ਤਾਂ ਦਿੰਦੇ ਨੇ, ਸੰਭਾਲ ਕੋਈ ਨਹੀਂ ਕਰਦਾ।
ਹਾਂਜੀ ਹਾਂਜੀ, ਬਾਕੀ ਬਾਬਾ ਜੀ ਨੇ ਇਹ ਇਹ ਪੁਰਾਣੇ ਸਮਿਆਂ 'ਚ ਸਾਰੇ ਰੁੱਖ ਲਾਉਂਦੇ ਹੁੰਦੇ ਸੀ, ਪਰ ਨੌਜਵਾਨ ਪੀੜ੍ਹੀ ਇਹਨਾਂ ਵੱਲ ਧਿਆਨ ਨਹੀਂ ਦਿੰਦੀ। ਜੇ ਰੁੱਖ ਨਹੀਂ ਹੋਣਗੇ ਤਾਂ ਜੀਵਨ ਨਹੀਂ ਹੋਊਗਾ। So thank you.
Sir, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ, ਅੱਜ ਬੂਟੇ ਲਗਾਏ ਗਏ ਨੇ ਸ਼ੇਰਪੁਰ?
ਜਿਹੜੀ ਗਲੋਬਲ ਵਾਰਮਿੰਗ ਹੈ, ਇਹ ਬੜਾ ਅਲਾਰਮਿੰਗ ਸਟੇਜ ਹੈ।
ਜੀ।
ਕੱਲਾ ਸਾਰੇ ਅ, ਸੰਸਾਰ ਦਾ ਇਹ ਬਹੁਤ ਵੱਡਾ ਇੱਕ ਅ, ਦੁਖਾਂਤ ਆਪਾਂ ਕਹਿ ਸਕਦੇ ਹਾਂ ਇਹਨੂੰ।
ਜੀ ਜੀ।
ਆਉਣ ਵਾਲਾ ਸਮਾਂ ਜਿਹੜਾ ਹੈਗਾ, ਹੋ ਸਕਦਾ ਜੇ ਆਪਾਂ ਇਸ ਤਰ੍ਹਾਂ ਹੀ ਬੇਧਿਆਨੇ ਰਹੇ। ਬੇਸ਼ੱਕ ਕਈ ਕਾਰਨ ਨੇ ਗਲੋਬਲ ਵਾਰਮਿੰਗ ਵਾਰਮਿੰਗ ਦੇ, ਪਰ ਦੁੱਖਾਂ ਦੀ ਅ, ਰੁੱਖਾਂ ਦੀ ਘਾਟ ਜਿਹੜੀ ਹੈ, ਇਹ ਵੀ ਇੱਕ ਕਾਰਨ ਹੈ।
ਹੂੰ
ਅਸੀਂ ਇਹ ਕੋਸ਼ਿਸ਼ ਕਰੀ ਹੈ ਇਹ ਕਲਮਾਂ ਦੀ ਸਾਂਝ ਦੇ ਉਪਰਾਲੇ ਦੇ ਨਾਲ ਕਿ ਅਸੀਂ ਵੱਖ-ਵੱਖ ਪਿੰਡਾਂ ਦੇ ਵਿੱਚ ਤਕਰੀਬਨ ਅਸੀਂ ਚਾਰ ਸੌ ਪੰਜ ਸੌ ਅ, ਬੂਟੇ ਲਗਾਉਣ ਦਾ ਟਾਰਗੇਟ ਰੱਖਿਆ।
ਜੀ ਜੀ।
ਅੱਜ ਹੀ ਤਕਰੀਬਨ ਅਸੀਂ ਅ, ਤਿੰਨ ਜਗ੍ਹਾ ਦੇ ਉੱਤੇ, ਜਿੱਥੇ ਵੀ ਸਾਨੂੰ ਜਗ੍ਹਾ ਮਿਲਦੀ ਹੈ, ਉਹ ਤਕਰੀਬਨ ਪੰਜਾਹ ਸੱਠ ਬੂਟੇ ਅਸੀਂ ਲਗਾਉਣ ਦੀ ਕੋਸ਼ਿਸ਼ ਕਰਾਂਗੇ।
ਜੀ।
ਬਾਕੀ ਇਹਨਾਂ ਦੀ ਮੇਨਟੇਨੈਂਸ, ਜਿੱਦਾਂ ਅ, ਪ੍ਰਧਾਨ ਜੀ ਨੇ ਦੱਸਿਆ, ਮੇਨਟੇਨੈਂਸ ਵਾਸਤੇ ਅਸੀਂ ਅ, ਬੰਦਾ ਹਾਇਰ ਕੀਤਾ ਹੈ।
ਹੂੰ
ਤੇ ਮੇਰਾ ਖਿਆਲ ਹੈ ਵੀ ਚਲੋ ਪਰਮਾਤਮਾ ਸਾਨੂੰ ਵੀ ਇਹ ਅੱਛੇ ਉਦਮ ਵਾਸਤੇ ਸਾਨੂੰ ਅ, ਉਦਮ ਬਖਸ਼ੂਗਾ। ਔਰ ਮੈਂ ਇਹ ਆਪਣਾ ਇਹ ਕਲਮਾਂ ਦੀ ਸਾਂਝ ਦੇ ਜਿਹੜੇ ਆਫਿਸ ਬੇਅਰਰ ਨੇ, ਅ, ਮ- ਮਾਰਵਾ ਸਾਹਿਬ, ਚੀਤਾ ਜੀ, ਮੈਂ ਇਹਨਾਂ ਦਾ ਧੰਨਵਾਦ ਕਰਦਾ ਕਿ ਇਹਨਾਂ ਨੇ ਸਾਨੂੰ ਉਦਮ ਬਖਸ਼ਿਆ ਤੇ ਅਸੀਂ ਉਹਨਾਂ ਦੇ ਅ, ਦਿਸ਼ਾ ਅ, ਨ- ਨਿਰਦੇਸ਼ ਦੇ ਉੱਤੇ ਦੇ ਦੇ ਮੁਤਾਬਕ ਕੰਮ ਕਰਨ ਦੀ ਕੋਸ਼ਿਸ਼ ਕਰਾਂਗੇ।
ਸੋ ਦਰਸ਼ਕੋ, ਅਸੀਂ ਤੁਹਾਨੂੰ ਵੀ ਸਾਡੇ ਚੈਨਲ ਦੇ ਜ਼ਰੀਏ ਇਹੀ ਅਪੀਲ ਕਰਨਾ ਚਾਹੁੰਦੇ ਹਾਂ ਕਿ ਜਿਉਣ ਲਈ ਆਕਸੀਜਨ ਦੀ ਜ਼ਰੂਰਤ ਹੈ, ਤੋ ਵੱਧ ਤੋਂ ਵੱਧ ਬੂਟੇ ਲਗਾਇਆ ਕਰੋ ਤਾਂ ਜੋ ਪੰਛੀਆਂ ਨੂੰ ਵੀ ਰਹਿਣ ਲਈ ਕੋਈ ਜਗ੍ਹਾ ਮਿਲ ਸਕੇ। ਸੋ ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ ਜੀ। ਮਨਪ੍ਰੀਤ ਦੀ ਸ਼ੇਰਪੁਰ ਤੋਂ ਖਾਸ ਰਿਪੋਰਟ।